ਮੈਮ, USA ਦੀ ਗੱਲ ਕਰਦੇ ਹਾਂ, ਹਮੇਸ਼ਾ ਆਪਾਂ ਐਲੀਜੀਬਿਲਟੀ ਦੀ ਗੱਲ ਕਰਦੇ ਹਾਂ, ਪਰ ਅੱਜ ਆਪਾਂ ਗੱਲ ਕਰਦੇ ਹਾਂ ਕਿ ਇੰਟਰਵਿਊ ਦੇਣ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਬੱਚੇ ਨੂੰ ਧਿਆਨ ਰੱਖਣਾ ਚਾਹੀਦਾ ਹੈ, ਜਾਂ ਆਪਾਂ ਕਹਿ ਸਕਦੇ ਹਾਂ ਜੇ ਕਿਸੇ ਨੇ ਇੰਟਰਵਿਊ ਕਲੀਅਰ ਕਰਨੀ ਹੈ ਤਾਂ ਕਿਸ ਤਰ੍ਹਾਂ ਦੇ ਨਾਲ ਉਹ ਕਿਹੜੇ ਕੌਨਫੀਡੈਂਸ ਨਾਲ ਜਾਂ ਕਿਸ ਤਰ੍ਹਾਂ ਦੀਆਂ ਗੱਲਾਂ ਜਾਂ ਪਹਿਰਾਵਾ ਉਹਦਾ ਕਿਸ ਤਰ੍ਹਾਂ ਹੋਣਾ ਚਾਹੀਦਾ ਕਿ ਉਹ ਇੰਟਰਵਿਊ ਕੱਢ ਸਕਦਾ USA study visa ਦੇ ਲਈ।
ਬਿਲਕੁਲ, USA ਦੇ ਲਈ ਜੇ ਆਪਾਂ ਗੱਲ ਕਰਦੇ ਹਾਂ, ਸਾਰਿਆਂ ਨੂੰ ਹੀ ਪਤਾ ਆਪਾਂ ਭਾਵੇਂ study visa 'ਤੇ ਅਪਲਾਈ ਕਰ ਰਹੇ ਹਾਂ, ਟੂਰਿਸਟ ਲਈ ਅਪਲਾਈ ਕਰ ਰਹੇ ਹਾਂ, F1, F2, B1, B2, ਕਿਸੇ ਵੀ ਕੈਟੇਗਰੀ ਵਿੱਚ ਆਪਾਂ ਅਪਲਾਈ ਕਰ ਰਹੇ ਤੇ ਸਾਡੇ ਇੰਟਰਵਿਊ ਹੋਣੀ ਹੀ ਹੋਣੀ ਹੈ। ਬਟ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ। ਜੇ ਤੁਸੀਂ ਕੁਝ ਛੋਟੀ ਜਿਹੀਆਂ ਗੱਲਾਂ ਦਾ ਧਿਆਨ ਰੱਖੋਗੇ, ਤੁਸੀਂ ਇੰਟਰਵਿਊ ਬਹੁਤ ਈਜ਼ੀਲੀ ਕਰੈਕ ਕਰ ਸਕਦੇ ਹੋ। ਪਹਿਲਾਂ ਅਸੀਂ ਗੱਲ ਕਰੂੰਗੇ F1, F2 visa ਨੂੰ ਲੈ ਕੇ, ਜਿਹਨੂੰ ਅਸੀਂ study visa ਕਹਿੰਦੇ ਹਾਂ। ਬੇਸਿਕਲੀ ਜੇ ਤੁਹਾਨੂੰ ਆਪਣੀ ਇਨਫੋਰਮੇਸ਼ਨ ਕਲੀਅਰ ਹੈ ਕਿ DS 160 form 'ਚ ਤੁਸੀਂ ਕੀ ਡਿਟੇਲਸ ਭਰੀ ਹੈ, ਤੁਸੀਂ ਆਪਣਾ ਫੈਮਿਲੀ ਬੈਕਗਰਾਉਂਡ ਕੀ ਦਿਖਾਇਆ ਹੈ, ਸੋਸ਼ਲ ਮੀਡੀਆ ਲਿੰਕਸ ਦਿੱਤੇ ਹੈ, ਨਹੀਂ ਦਿੱਤੇ ਹੈ, ਤੁਹਾਡੀ ਕੁਆਲੀਫਿਕੇਸ਼ਨ ਕੀ ਦਿਖਾਈ ਹੈ, ਤੁਸੀਂ ਐਕਚੁਅਲੀ DS 160 form ਦੇ ਵਿੱਚ ਕੀ ਕੀ ਡਿਟੇਲਸ ਹੁੰਦੀ ਹੈ, ਇਨਫੈਕਟ ਤੁਹਾਨੂੰ ਆਪਣੇ ਬੈਕਗਰਾਉਂਡ ਦਾ ਜੇ ਸਾਰਾ ਕੁਝ ਕਲੀਅਰ ਹੈ ਤੇ ਤੁਹਾਨੂੰ ਇੰਟਰਵਿਊ ਕਲੀਅਰ ਕਰਨ 'ਚ ਬਿਲਕੁਲ ਵੀ ਦਿੱਕਤ ਨਹੀਂ ਆਊਗੀ। ਇਨਫੈਕਟ ਕਈ ਵਾਰ ਇੱਦਾਂ ਹੁੰਦਾ ਕਿ ਸਟੂਡੈਂਟ ਜੇ ਇੰਟਰਵਿਊ ਲਈ ਜਾ ਰਿਹਾ ਹੈ, ਕੋਈ ਵੀ ਕੁਐਸਚਨਿੰਗ ਨਹੀਂ ਹੁੰਦੀ ਹੈ ਤੇ ਅਸੀਂ ਵੀ ਕਿਤੇ ਨਾ ਕਿਤੇ ਡਾਊਟ 'ਚ ਰਹਿੰਦੇ, ਪੁੱਛਿਆ ਤਾਂ ਸਾਡੇ ਕੋਲ ਕੁਛ ਨਹੀਂ ਹੈਗਾ, ਫਿਰ ਵੀ ਸਾਡੀ ਇੰਟਰਵਿਊ ਰਿਜੈਕਟ ਹੋ ਗਈ ਹੈ। ਸੋ ਬੇਸਿਕਲੀ ਤੁਹਾਡੇ ਪ੍ਰੈਜ਼ੈਂਟ ਹੋਣ ਤੋਂ ਪਹਿਲਾਂ ਉਹਨਾਂ ਕੋਲ ਤੁਹਾਡਾ ਬਾਇਓਡਾਟਾ ਸਾਰਾ ਸਾਰਾ ਹੁੰਦਾ ਜਿਹੜਾ ਕਿ ਅਸੀਂ DS 160 form ਦੇ ਥਰੂ ਭਰਦੇ ਹਾਂ। ਸੋ ਜੇ ਤੁਸੀਂ ਉਹ ਫੋਰਮ ਵਧੀਆ ਭਰਿਆ, ਡਿਟੇਲਸ ਤੁਹਾਨੂੰ ਕਲੀਅਰ ਹੈ, ਤੁਸੀਂ ਆਪਣੇ ਬਾਰੇ ਪ੍ਰੋਪਰਲੀ ਮੈਂਸ਼ਨ ਕੀਤਾ ਹੈ, ਤੁਹਾਡੇ ਕੋਲ ਸਪੋਰਟਿੰਗ ਡਾਕੂਮੈਂਟ ਸਾਰੇ ਹੈਗੇ ਹੈ, ਸੋ ਡੈਫੀਨਿਟਲੀ ਤੁਹਾਡਾ ਇੰਟਰਵਿਊ ਕਰੈਕ ਹੋ ਸਕਦਾ ਹੈ, ਬਹੁਤ ਈਜ਼ੀਲੀ ਹੋ ਸਕਦਾ ਹੈ। ਜੇ ਆਪਾਂ ਗੱਲ ਕਰਦੇ ਹਾਂ ਫਲੂਐਂਸੀ ਦੀ, ਡੈਫੀਨਿਟਲੀ USA ਦੇ study visa ਦੀ ਗੱਲ ਕਰਦੇ ਹਾਂ, ਸਟੂਡੈਂਟ ਵਿਦਆਊਟ ਆਇਲਸ ਵੀ ਅਪਲਾਈ ਕਰਦੇ ਹਾਂ, ਆਇਲਸ ਦੇ ਨਾਲ ਵੀ ਅਪਲਾਈ ਕਰਦੇ ਹਾਂ। ਸੋ ਫਲੂਐਂਸੀ ਤਾਂ ਚਲੋ ਕਿਤੇ ਨਾ ਕਿਤੇ ਮੈਟਰ ਕਰਦੀ ਹੈ, ਬਟ ਤੁਹਾਡੇ ਕੋਲ ਪ੍ਰੋਪਰ ਤੁਹਾਡੀ ਇਨਫੋਰਮੇਸ਼ਨ ਹੋਣ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਜੇ ਤੁਹਾਨੂੰ ਅਵੇਅਰ ਹੈ ਕਿ ਤੁਸੀਂ ਕੀ ਡਿਟੇਲਸ ਉਹਨਾਂ ਨੂੰ ਦਿੱਤੀ ਹੈ, ਡੈਫੀਨਿਟਲੀ ਤੁਸੀਂ ਜਿਹੜਾ ਆਪਣਾ ਇੰਟਰਵਿਊ ਕਰੈਕ ਕਰ ਸਕਦੇ ਹੋ।
ਸਾਡੇ ਨਾਲ ਕਾਲਰ ਲਗਾਤਾਰ ਜੁੜ ਰਹੇ ਆ, ਪਰ ਇਹ ਹੁੰਦਾ ਕਿ ਇਨਫੋਰਮੇਸ਼ਨ ਦੇਣੀ ਵੀ ਜ਼ਰੂਰੀ ਹੈ, ਪਰ ਵਿੱਚ ਵਿੱਚ ਕਾਲਾਂ ਅਸੀਂ ਲੈਂਦੇ ਰਵਾਂਗੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸਰ, canada ਲਈ ਅਪਲਾਈ ਕਰਨਾ ਸੀਗਾ ਸਰ, ਤੁਹਾਡਾ ਲਾਈਵ ਸ਼ੋਅ ਵੇਖਦਾ ਪਿਆ ਸੀਗਾ।
ਹੂੰ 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 ਹੂੰ
ਸਰ, ਮੈਂ ਪਲੱਸ 2 ਕੀਤੀ ਹੋਈ ਹੈ 2019 ਦੇ ਵਿੱਚ।
ਠੀਕ ਹੈ।
ਤੇ ਮੇਰੇ ਨਾ ਹੁਣੇ ਆਇਲਸ ਦਾ ਰਿਜ਼ਲਟ ਆਇਆ ਮੈਮ, 6 ਓਵਰਆਲ ਆਇਆ ਹੈ ਤੇ 5.5 ਇਨ 1 ਮੋਡਿਊਲ ਆਇਆ। ਤੇ ਮੈਮ, ਮੈਂ ਅਪਲਾਈ ਕਰ ਸਕਦਾ ਜੀ?
ਠੀਕ ਹੈ ਜੀ। ਤੁਸੀਂ ਦੱਸੋਗੇ ਪਲੱਸ 2 ਵਿੱਚ ਤੁਹਾਡੀ ਕਿੰਨੀ ਪਰਸੈਂਟੇਜ ਹੈਗੀ ਹੈ?
ਮੈਮ, ਮੇਰੀ ਨਾ ਪਲੱਸ 2 ਹੈਗੀ ਜਿਹੜੀ ਆਰਟਸ ਸਟਰੀਮ 'ਚ ਹੈਗੀ ਹੈ।
ਹੂੰ ਹੂੰ ਤੇ ਪਰਸੈਂਟੇਜ ਕਿੰਨੀ ਹੈ?
ਔਰ ਮੇਰੀ ਪਰਸੈਂਟੇਜ ਮੈਮ 52% ਮਾਰਕਸ ਨੇ ਮੈਮ। ਇਸੇ ਕਰਕੇ ਮੈਮ ਮੈਂ ਕਾਫੀ ਜਗ੍ਹਾ
52%,
62।
ਪਤਾ ਕਰ ਲਿਆ, ਹੋ ਨਹੀਂ ਰਿਹਾ
62%, ਠੀਕ
ਹੂੰ
ਜੀ ਮੈਮ।
ਹੈ। ਸੋ ਬੇਸਿਕਲੀ ਜੇ ਤੁਹਾਡੇ ਮੈਂ ਐਕੈਡੈਮਿਕਸ ਦੀ ਗੱਲ ਕਰਾਂ ਤੇ ਆਇਲਸ ਦਾ ਸਕੋਰ ਜਿਹੜਾ ਕਿ ਤੁਸੀਂ ਕਿਹਾ ਕਿ ਇੱਕ ਮੋਡਿਊਲ 'ਚ ਘੱਟ ਨੇ, ਫਿਰ ਵੀ ਜਿਹੜਾ ਤੁਹਾਡਾ ਅਪਲਾਈ ਹੋਊਗਾ ਉਹ SDS category ਵਿੱਚ ਅਪਲਾਈ ਹੋਊਗਾ। canada ਗੈਪ ਨੂੰ ਅਸੈਪਟ ਕਰਦਾ, ਸੋ ਡੈਫੀਨਿਟਲੀ ਤੁਸੀਂ canada ਅਪਲਾਈ ਕਰ ਸਕਦੇ ਹੋ। ਤੁਸੀਂ ਡਿਪਲੋਮਾ ਤੇ ਡਿਗਰੀ ਦੋਨਾਂ ਲਈ ਅਪਲਾਈ ਕਰ ਸਕਦੇ ਹੋ। ਇਨਫੈਕਟ ਸਾਡੇ ਕੋਲ ਹਜੇ ਸੈਪਟੈਂਬਰ ਇਨਟੇਕ ਦੇ ਲਈ ਵੀ ਸੀਟਸ ਹੈਗੀ ਹੈ, ਉਹਦੇ ਵਿੱਚ ਤੁਸੀਂ ਅਪਲਾਈ ਕਰਕੇ ਆਪਣੀ ਜਿਹੜੀ ਸੀਟ ਹੈ ਉਹ ਸਿਕਿਉਰ ਕਰ ਸਕਦੇ ਹੋ। ਬਜਟ ਦਾ ਕੋਈ ਇਸ਼ੂ ਡੀਅਰ?
ਮੈਮ, ਕੋਈ 6 ਮਹੀਨੇ ਦੀ ਫੀਸ ਪੈਕੇਜ, 6 ਮਹੀਨੇ ਦੀ ਫੀਸ ਭਰ ਸਕਦੇ ਹਾਂ ਜੀ canada 'ਚ?
ਪਹਿਲਾਂ ਮੈਂ ਪੈਕੇਜ ਦੀ ਗੱਲ ਕਰਾਂ, ਡੈਫੀਨੇਟਲੀ ਜੇ ਤੁਸੀਂ ਸਾਰੀ ਫੀਸ ਜਿਹੜੀ ਆਪਣੀ ਹੈ ਉਹ ਵੀਜ਼ਾ ਤੋਂ ਬਾਅਦ ਪੇ ਕਰਨਾ ਚਾਹੁੰਦੇ ਹੋ, ਸੋ ਸਾਡੇ ਕੋਲ ਪੈਕੇਜ ਦੇ ਆਪਸ਼ਨਸ ਹੈ, ਜਿਹਦੇ ਵਿੱਚ ਸਨ ਇਮੀਗ੍ਰੇਸ਼ਨ ਤੁਹਾਡੀ ਟਿਊਸ਼ਨ ਫੀਸ ਪੇ ਕਰੂਗਾ ਅਤੇ ਤੁਸੀਂ ਜਿਹੜੀ ਪੇ ਕਰਨੀ ਹੈ ਸਾਨੂੰ ਉਹ ਵੀਜ਼ਾ ਤੋਂ ਬਾਅਦ ਕਰਨੀ ਹੈ।
ਠੀਕ ਹੈ ਮੈਮ।
ਜੇ ਆਪਾਂ ਗੱਲ ਕਰਦੇ ਫੀਸ ਦੀ ਕਿ 6 ਮੰਥ ਦੀ ਫੀਸ ਹੈ, ਡੈਫੀਨੇਟਲੀ ਸਾਡੇ ਕੋਲ ਉਹ ਆਪਸ਼ਨ ਵੀ ਹੈ। ਜੇ ਅਸੀਂ ਸਟੂਡੈਂਟ ਦੀ ਸਾਰੀ ਫੀਸ ਵੀਜ਼ਾ ਤੋਂ ਪਹਿਲਾਂ ਭਰ ਸਕਦੇ, ਤਾਂ ਕੋਈ ਸਟੂਡੈਂਟ 6 ਮਹੀਨੇ ਦੀ ਪੇ ਕਰਨਾ ਚਾਹੁੰਦੇ ਤੇ ਬਾਕੀ ਦਾ ਜਿਹੜਾ ਬਜਟ ਹੈ ਕੰਪਨੀ ਪੇ ਕਰ ਸਕਦੀ ਹੈ।
ਠੀਕ ਹੈ ਮੈਮ।
ਡੈਫੀਨੇਟਲੀ ਸਾਡੇ ਕੋਲ ਇਹ ਆਪਸ਼ਨ ਤੁਹਾਡੇ ਲਈ ਹੈਗਾ, ਕਿਉਂਕਿ canada ਦਾ ਜਿਹੜਾ ਸਕਸੈਸ ਰੇਟ ਹੈ ਉਹ ਬਹੁਤ ਵਧੀਆ ਹੈ ਅਤੇ ਸਟੂਡੈਂਟ ਕੋਈ SDS category ਵਿੱਚ ਜਾ ਰਿਹਾ, ਭਾਵੇਂ ਨਾਨ SDS category ਦੇ ਵਿੱਚ ਜਾ ਰਿਹਾ, ਤਾਂ ਵੀ ਸਾਡੇ ਕੋਲ ਪੈਕੇਜਿਸ ਦੀ ਆਪਸ਼ਨ ਅਵੇਲੇਬਲ ਹੈ। ਤੁਹਾਡਾ ਬਜਟ ਘੱਟ ਹੈ।
ਮੈਮ, ਫਾਦਰ ਨੇ ਨਾ ਮੇਰੀ ਪ੍ਰੋਫਾਈਲ ਦੋ ਤਿੰਨ ਏਜੰਟਾਂ ਨੂੰ ਦਿਖਾਈ ਸੀਗੀ ਮੈਮ, ਉਹ ਕਹਿੰਦੇ ਕੋਈ ਫੰਡ ਸ਼ੋਅ ਕਰਨਾ ਪੈਣਾ, ਕੋਈ ਕਹੇਗਾ ਜੀ ਨੋਨ ਐਸਡੀ ਅਪਲਾਈ, ਕੋਈ ਪ੍ਰਾਈਵੇਟ ਕਾਲਜ ਜਾਂਦਾ ਪਿਆ ਜੀ। ਤੇ ਮੈਮ, ਇਹ ਮੇਰਾ ਵੀਜ਼ਾ ਆ ਜਾਊਗਾ ਮੈਮ?
ਆਪਾਂ ਪ੍ਰਾਈਵੇਟ ਕਾਲਜਿਸ ਦੀ ਗੱਲ ਕਰਦੇ, ਸੋ ਪਹਿਲੀ ਗੱਲ ਤਾਂ ਪ੍ਰਾਈਵੇਟ ਕਾਲਜਿਸ ਵਿੱਚ ਕੋਈ ਬੁਰਾਈ ਨਹੀਂ ਹੈਗੀ ਆ। ਜੇ ਤੁਹਾਨੂੰ ਕੋਈ ਵੀ ਕਾਲਜ ਪ੍ਰਾਈਵੇਟ ਮਿਲਿਆ ਬਟ ਉਹਦੇ ਵਿੱਚ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੈਗਾ ਹੈ, ਉਹ DLI registered ਹੈਗਾ, ਸੋ ਡੈਫੀਨੇਟਲੀ ਜੇ ਤੁਸੀਂ ਪ੍ਰਾਈਵੇਟ ਕਾਲਜ ਵੀ ਲੈਂਦੇ ਹੋ ਤਾਂ ਵੀ ਉਹਦਾ ਸਕਸੈਸ ਰੇਟ ਬਹੁਤ ਵਧੀਆ ਹੈ, ਤਾਂ ਵੀ ਉਹ ਸਿਕਿਉਰ ਹੈਗਾ।
ਠੀਕ ਹੈ।
ਦੂਜੀ ਗੱਲ ਆਪਾਂ ਕਰਦੇ ਕਿ ਪ੍ਰੋਫਾਈਲ ਨੂੰ ਲੈ ਕੇ ਤੁਸੀਂ ਏਜੰਟ ਨੂੰ ਕਹਿ ਰਹੇ ਹੋ ਕਿ ਫੰਡ ਸ਼ੋ, ਫੰਡਸ ਦੇਖੋ ਐਡੀਸ਼ਨਲ ਡਾਕੂਮੈਂਟ ਹੈ। ਜੇ ਆਪਾਂ SDS category ਵਿੱਚ ਗੱਲ ਕਰਦੇ ਹਾਂ, ਸੋ ਤੁਹਾਨੂੰ ਫੰਡ ਸ਼ੋ ਕਰਨ ਦੀ ਕੋਈ ਵੀ ਲੋੜ ਨਹੀਂ।
ਹਾਂਜੀ।
ਇਹ ਸਿਰਫ ਮਿਸ ਗਾਈਡੈਂਸ ਦੀ ਗੱਲ ਹੈ, ਕਿਉਂਕਿ ਅੱਜ ਵੀ ਕਈ ਏਜੰਟਸ ਨੂੰ, ਕਈ ਕੰਸਲਟੈਂਟ ਨੂੰ ਇਹ ਲੱਗਦਾ ਹੈ ਕਿ ਜੇ ਤੁਹਾਡੇ ਈਚ 6 ਸਕੋਰ ਹੋਊਗਾ ਤਾਂ ਹੀ ਤੁਸੀਂ SDS category ਵਿੱਚ ਅਪਲਾਈ ਕਰ ਸਕਦੇ ਹੋ।
ਤੇ ਮੈਮ, ਮੇਰੇ ਫਾਦਰ ਨੇ ਮੈਮ ਜਲੰਧਰ ਪਤਾ ਕੀਤਾ ਸੀਗਾ ਜੀ, ਉਹ ਕਹਿ ਰਹੇ ਸੀਗੇ ਜੀ ਸਤੰਬਰ ਤੋਂ ਵਰਕ ਪਰਮਿਟ ਬੰਦ ਹੋ ਰਿਹਾ ਮੈਮ ਤੇ।
ਬਿਲਕੁਲ, ਮੈਂ ਦੱਸਣਾ ਚਾਹੂੰਗਾ, ਬਹੁਤ ਮਿਹਰਬਾਨੀ ਤੁਸੀਂ ਕਾਲ ਕੀਤੀ ਹੈ, ਪਰ ਗੱਲ ਆਪਣੀ ਸ਼ਾਰਟ 'ਚ ਰੱਖੋ।
ਹੂੰ
ਜੇਕਰ ਤੁਸੀਂ ਲੰਬੀ ਗੱਲ ਕਰਨੀ ਚਾਹੁੰਦੇ ਹੋ ਤਾਂ ਤੁਹਾਨੂੰ ਸੈਕਟਰ 9D Chandigarh ਆਉਣਾ ਪੈਣਾ, ਉੱਥੇ ਮੈਮ ਨੂੰ ਮਿਲੋ, ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਮਿਲੋ, ਆਪਣੇ ਜਿਹੜੇ ਅਕੈਡਮਿਕ ਜਿਹੜੇ ਡਾਕੂਮੈਂਟਸ ਨੇ ਉਹਨਾਂ ਨੂੰ ਨਾਲ ਲੈ ਕੇ ਆਓ ਤਾਂ ਜੋ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਗਾਈਡੈਂਸ ਦਿੱਤੀ ਜਾਵੇ। ਇੱਥੇ ਤੁਸੀਂ ਮਿਨੀਮਮ ਆਪਣੀ ਰਿਕੁਆਇਰਮੈਂਟ ਹੈ ਜਿਹੜੀ ਜਾਂ ਕੁਛ ਗੱਲਾਂ ਨੇ ਜਿਹੜੀਆਂ ਲਿਮਟ ਜਿਹੜੀਆਂ ਸ਼ਾਰਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਪੁੱਛ ਸਕਦੇ ਹੋ। ਮੈਮ, ਹੁਣੇ ਆਪਾਂ ਗੱਲ ਕਰ ਰਹੇ ਸੀ USA ਦੀ, ਹੈ ਨਾ?
ਜੀ।
ਤੁਸੀਂ ਕਿਹਾ ਕਿ USA ਆਪਾਂ ਇੰਟਰਵਿਊ ਦੀ ਗੱਲ ਕਰ ਰਹੇ ਸੀ, ਕਿਹੜੇ ਕਿਹੜੇ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਬੱਚਿਆਂ ਨੂੰ, ਤੇ ਨੈਕਸਟ ਇਨਟੇਕ ਦੀ ਜੇ ਆਪਾਂ ਗੱਲ ਕਰਦੇ ਹਾਂ ਔਰ ਫੰਡਸ ਦੀ ਗੱਲ ਕਰਦੇ ਹਾਂ, ਕਿੰਨੇ ਕੁ ਫੰਡ ਚਾਹੀਦੇ ਆ ਸਟੂਡੈਂਟ ਕੋਲੇ ਔਰ ਨੈਕਸਟ ਇਨਟੇਕ ਕਿਹੜਾ ਹੈਗਾ ਜਿਹਦੇ ਲਈ ਅਪਲਾਈ ਕਰ ਸਕਦੇ ਆ?
ਹੂੰ ਵੈਸੇ ਤਾਂ ਆਪਾਂ ਜੇ ਫੰਡਸ ਦੀ ਗੱਲ ਕਰਦੇ ਹਾਂ, ਸੋ ਬੇਸਿਕਲੀ ਹਮੇਸ਼ਾ ਜਿਹੜੀ ਕੈਲਕੂਲੇਸ਼ਨ ਹੁੰਦੀ ਹੈ ਉਹ ਕਿਤੇ ਨਾ ਕਿਤੇ ਆਪਣੀ ਯੂਨੀਵਰਸਿਟੀ ਦੀ 1 ਈਅਰ ਦੀ ਟਿਊਸ਼ਨ ਫੀਸ ਕਿੰਨੀ ਹੈ ਅਤੇ ਉਹਦੇ ਕਿੰਨੇ ਲਿਵਿੰਗ ਐਕਸਪੈਂਸ USA ਦੇ ਹੈਗੇ, ਉਹਨੂੰ ਕੈਲਕੂਲੇਟ ਕਰਕੇ ਹੁੰਦਾ। ਬਟ ਜੇ ਮੈਂ ਅਪਰੋਕਸ ਦੀ ਗੱਲ ਕਰਦੀ ਹਾਂ ਤਾਂ ਸਾਨੂੰ USA ਲਈ ਜਿਹੜੀ ਫੰਡਿੰਗ ਹੈ ਉਹ ਘੱਟ ਤੋਂ ਘੱਟ ਵੀ 30 ਤੋਂ 35 ਲੱਖ ਦੀ ਚਾਹੀਦੀ ਹੁੰਦੀ ਹੈ। ਸੋ ਬਹੁਤ ਸਾਰੇ ਸਾਡੇ ਸਟੂਡੈਂਟਸ ਹੁੰਦੇ ਆ ਜਿਹੜੇ ਐਲੀਜੀਬਲ ਵੀ ਹੁੰਦੇ ਹੈ, ਵਧੀਆ ਯੂਨੀਵਰਸਿਟੀ ਨੂੰ ਵੀ ਕਿਤੇ ਨਾ ਕਿਤੇ ਅਪਰੂਵਲ ਮਿਲ ਜਾਂਦੀ ਹੈ, ਬਟ ਅਸੀਂ ਫੰਡਸ ਕਰਕੇ ਅਪਲਾਈ ਨਹੀਂ ਕਰਦੇ। ਸੋ ਇੱਥੇ ਬਹੁਤ ਵਧੀਆ ਗੱਲ ਤੁਹਾਡੇ ਲਈ ਇਹ ਆ ਕਿ USA ਦੇ ਵਿੱਚ ਤੁਹਾਨੂੰ ਪੁਰਾਣੀ ਫੰਡ ਸ਼ੋਅ ਕਰਨ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ ਹੈ।
ਤੇ ਇਨਫੈਕਟ ਤੁਹਾਡੇ ਕੋਲ ਬੈਲੈਂਸ ਹੈ ਉਨਾ ਕਿ ਤੁਸੀਂ ਆਪਣੀ ਟਿਊਸ਼ਨ ਫੀਸ ਭਰ ਸਕਦੇ ਹੋ ਜਾਂ ਆਪਣੇ ਆਪ ਨੂੰ ਸਪੋਂਸਰ ਕਰ ਸਕਦੇ ਹੋ, ਬਟ ਸ਼ੋਅ ਨਹੀਂ ਕਰ ਸਕਦੇ। ਸੋ ਸਨ ਇਮੀਗ੍ਰੇਸ਼ਨ ਤੁਹਾਨੂੰ ਫੰਡ ਅਸਿਸਟੈਂਸ ਵੀ ਪ੍ਰੋਵਾਈਡ ਕਰਦਾ ਹੈ। ਤੇ ਇੱਥੇ ਆਪਾਂ ਗੱਲ ਕਰਦੇ ਅੱਜ ਦੇ ਟਾਈਮ 'ਚ ਸਭ ਤੋਂ ਜ਼ਿਆਦਾ ਜਿਹੜੀ ਦਿੱਕਤ ਹੈ USA ਨੂੰ ਲੈ ਕੇ, ਉਹ ਇਹ ਹੈਗੀ ਹੈ ਕਿ ਸਟੂਡੈਂਟਸ ਐਲੀਜੀਬਲ ਵੀ ਹੈਗਾ, ਉਹਨੂੰ ਆਪਣੀ ਮਨਚਾਹੀ ਯੂਨੀਵਰਸਿਟੀ ਵੀ ਮਿਲ ਰਹੀ ਹੈ, ਸਭ ਕੁਝ ਡਨ ਹੈ, ਬਟ ਅਪੋਇੰਟਮੈਂਟਸ ਨਹੀਂ ਮਿਲ ਰਹੀ। ਸੋ ਇੱਥੇ ਸਨ ਇਮੀਗ੍ਰੇਸ਼ਨ ਕੋਲ ਤੁਹਾਡੇ ਲਈ ਐਕਸਕਲੂਸਿਵ ਆਫਰ ਆਹੀ ਹੈਗੀ ਹੈ ਕਿ ਸਾਡੇ ਕੋਲੋਂ ਤੁਹਾਨੂੰ ਅਪੋਇੰਟਮੈਂਟਸ ਦੀ ਬਿਲਕੁਲ ਵੀ ਦਿੱਕਤ ਨਹੀਂ ਆਊਗੀ। ਸਾਡੇ ਕੋਲ ਤੁਸੀਂ F1 F2 ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਤੁਸੀਂ B1 B2 ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਸਾਡੇ ਕੋਲ ਅਪੋਇੰਟਮੈਂਟਸ ਤੁਹਾਡੇ ਲਈ ਅਵੇਲੇਬਲ ਹੈਗੀ ਹੈ। ਅਸੀਂ ਆਪਣੀ ਪੂਰੀ ਮਿਹਨਤ ਕਰਦੇ ਹਾਂ ਕਿ ਤੁਹਾਡਾ ਇਨਟੇਕ ਬਿਲਕੁਲ ਵੀ ਮਿਸ ਨਾ ਹੋਣ, ਤੁਹਾਨੂੰ ਟਾਈਮਲੀ ਅਪੋਇੰਟਮੈਂਟਸ ਵੀ ਮਿਲ ਜਾਣ, ਸੋ that ਕਿ ਟਰੈਵਲ ਕਰਨ ਦਾ ਟਾਈਮ ਵੀ ਮਿਲ ਸਕਣ। ਜੇ ਆਪਾਂ ਇਨਟੇਕ ਦੀ ਗੱਲ ਕਰਦੇ ਹਾਂ, ਸਾਡੇ ਕੋਲ ਇਸ ਟਾਈਮ ਸੈਪਟੈਂਬਰ ਇਨਟੇਕ ਤੇ ਜਨਵਰੀ ਇਨਟੇਕ ਅਵੇਲੇਬਲ ਹੈਗਾ। ਬਟ ਯੈਸ, ਜੇ ਆਪਾਂ ਸੈਪਟੈਂਬਰ ਦੀ ਗੱਲ ਕਰਦੇ ਹਾਂ, ਹਾਰਡਲੀ 2 to 3% seats ਹੈ ਜਿਹੜੀ ਅਵੇਲੇਬਲ ਹੈਗੀ ਹੈ। ਉਹ ਤੁਸੀਂ ਤਾਂ ਹੀ ਅਵੇਲ ਕਰ ਸਕਦੇ ਹੋ ਜੇ ਆਉਣ ਵਾਲੇ ਵੀਕ ਤੱਕ ਤੁਸੀਂ ਅਪਲਾਈ ਕਰਦੇ ਹੋ, ਅਦਰਵਾਈਜ਼ ਡੈਫੀਨੇਟਲੀ ਤੁਸੀਂ ਇਹ ਇਨਟੇਕ ਮਿਸ ਕਰ ਦੋਗੇ। ਤੇ ਨਾਲੇ ਜਨਵਰੀ ਇਨਟੇਕ ਦੀ ਐਡਮਿਸ਼ਨਸ ਵੀ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਜੇ ਆਪਾਂ I-20 ਦੀ ਗੱਲ ਕਰਦੇ ਹਾਂ ਤੇ ਉਹਨੂੰ ਵੀ 20 ਤੋਂ 25 ਦਿਨ ਲੱਗ ਜਾਂਦੇ ਹੈ। ਤਾਂ ਜਿੱਥੇ ਆਫਰ ਲੈਟਰ ਆਉਣ ਨੂੰ ਹੀ 20 ਤੋਂ 25 ਦਿਨ ਲੱਗ ਰਹੇ ਹੈ, it means ਆਪਾਂ ਨੂੰ ਅਪੋਇੰਟਮੈਂਟ ਸਕੈਜੂਲ ਕਰਨ ਨੂੰ, ਡਾਕੂਮੈਂਟਸ ਰੈਡੀ ਕਰਨ ਨੂੰ ਵੀ ਟਾਈਮ ਲੱਗ ਰਿਹਾ ਹੈ। ਸੋ ਜੇ ਤੁਸੀਂ ਟਾਈਮਲੀ ਅਪਲਾਈ ਕਰਦੇ ਹੋ ਤੇ ਤੁਹਾਡਾ ਕੋਈ ਵੀ ਇਨਟੇਕ ਮਿਸ ਨਹੀਂ ਹੋਊਗਾ, ਤੁਹਾਨੂੰ ਅਪੋਇੰਟਮੈਂਟਸ ਵੀ ਟਾਈਮਲੀ ਮਿਲੂਗੀ ਤੇ ਜਿਨ੍ਹਾਂ ਕੋਲ ਫੰਡਸ ਨਹੀਂ ਹੈਗੇ ਸ਼ੋਅ ਕਰਨ ਨੂੰ, ਉਹਨਾਂ ਨੂੰ ਵੀ ਪ੍ਰੋਪਰਲੀ ਅਸਿਸਟੈਂਸ ਮਿਲੂਗੀ। ਤੇ ਡੈਫੀਨੇਟਲੀ ਜੇ ਤੁਸੀਂ ਹਰ ਚੀਜ਼ ਟਾਈਮ ਤੋਂ ਕਰ ਰਹੇ ਹੋ, ਤੁਹਾਨੂੰ ਆਪਣੇ ਪ੍ਰੋਸੈਸ ਦੀ ਟੋਟਲੀ ਨੌਲੇਜ ਹੈਗੀ ਹੈ ਤੇ ਤੁਸੀਂ ਵਧੀਆ ਕੰਸਲਟੈਂਟ ਜਿਹਨੂੰ ਗਾਈਡੈਂਸ ਹੈਗੀ ਹੈ ਉਹਦੇ ਤੋਂ ਅਪਲਾਈ ਕਰਦੇ ਹੋ, ਤੇ ਤੁਹਾਨੂੰ ਇੰਟਰਵਿਊ ਦੇ ਟਾਈਮ 'ਚ ਦਿੱਕਤ ਵੀ ਨਹੀਂ ਆਉਣੀ ਤੇ ਤੁਹਾਡੀ ਇੰਟਰਵਿਊ ਕਰੈਕ ਵੀ ਹੋ ਜਾਣੀ ਹੈ। ਇੱਥੇ ਨਾ ਸਾਨੂੰ ਸਭ ਤੋਂ ਵੱਡਾ ਡਿਫਰੈਂਸ ਨਹੀਂ ਪਤਾ ਲੱਗਦਾ, ਆਪਾਂ ਏਜੰਟ ਕੰਸਲਟੈਂਟ ਏਜੰਟ ਕੰਸਲਟੈਂਟ ਕਰਦੇ ਰਹਿੰਦੇ ਆ, ਬਟ ਸਾਨੂੰ ਡਿਫਰੈਂਸ ਹੀ ਨਹੀਂ ਪਤਾ ਕਿ ਏਜੰਟ ਕੀ ਹੈ, ਕੰਸਲਟੈਂਟ ਕੀ ਹੈ। ਜੇ ਆਪਾਂ ਕਿਸੇ ਕੰਸਲਟੈਂਟ ਦੀ ਗੱਲ ਕਰਦੇ ਹਾਂ, ਇੱਕ ਲਾਇਸੈਂਸਡ ਅਥੋਰਾਈਜ਼ਡ ਪਰਸਨ ਜਿਹਨੂੰ ਘੱਟ ਤੋਂ ਘੱਟ 8 ਤੋਂ 10 ਸਾਲ ਦਾ ਐਕਸਪੀਰੀਅੰਸ ਹੈਗਾ, ਹਰ ਤਰ੍ਹਾਂ ਦੀ ਫਾਈਲ, ਭਾਵੇਂ ਅਸੀਂ ਕੰਪਲਿਕੇਟਿਡ ਕੇਸ ਦੀ ਗੱਲ ਕਰਦੇ ਹਾਂ, ਫਰੈਸ਼ ਕੇਸ ਦੀ ਗੱਲ ਕਰਦੇ ਹਾਂ, ਹਰ ਕੇਸ ਤੋਂ ਨਿਕਲਿਆ ਹੋਇਆ ਹੈਗਾ ਤੇ ਹਰ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਉਹ ਹੈਂਡਲ ਕੀਤੀ ਹੈ। ਖੁਦ ਟੀਮ ਹੈਗੀ ਹੈ ਜਿਹੜੀ ਆਥੋਰਾਈਜ਼ਡ ਹੈ, ਪ੍ਰੋਪਰਲੀ ਫਾਈਲ ਚੈੱਕ ਕਰਦੀ ਹੈ, ਫਾਈਲ ਲਾਉਂਦੀ ਹੈ ਤੇ ਵੀਜ਼ਾ ਵੀ ਲੈਂਦੀ ਹੈ। ਆਪਾਂ ਏਜੰਟ ਕੋਲ ਜਾਂਦੇ ਜਿਨ੍ਹਾਂ ਨੇ ਛੋਟੇ ਛੋਟੇ ਜਿਹੇ ਕਮਰੇ ਜਿਹੇ ਆਫਿਸ ਜਿਹੇ ਖੋਲ੍ਹੇ ਹੋਏ ਹੈ, ਖੁਦ ਫਾਈਲਿੰਗ ਦਾ ਕੋਈ ਪ੍ਰੋਸੈਸ ਨਹੀਂ ਪਤਾ, ਤੁਹਾਡੇ ਤੋਂ ਫਾਈਲ ਲਿੱਤੀ, ਅੱਗੇ ਪਾਸ ਕਰ ਦਿੱਤੀ, ਜਿਹੜਾ ਉਹਨਾਂ ਨੇ ਅੱਗੇ ਅਪਡੇਟ ਦਿੱਤਾ ਉਹੀ ਤੁਹਾਨੂੰ ਦੱਸ ਦਿੱਤਾ। ਸੋ ਇੱਥੇ ਉਹਨਾਂ ਲਈ ਤੁਸੀਂ ਸਿਰਫ ਇੱਕ ਕਸਟਮਰ ਹੋ ਜਿਨ੍ਹਾਂ ਨੇ ਫਾਈਲ ਲਿੱਤੀ ਤੇ ਅੱਗੇ ਪਾਸ ਕਰ ਦਿੱਤੀ, ਪ੍ਰੋਸੈਸ ਦੀ ਕੋਈ ਨੌਲੇਜ ਨਹੀਂ ਹੈ, ਕਿੱਦਾਂ ਕਰਨਾ ਕੁਛ ਵੀ ਨਹੀਂ ਪਤਾ ਹੈ। ਬਟ ਕੰਸਲਟੈਂਟ ਖੁਦ ਇੱਕ ਪ੍ਰੋਪਰ ਆਫਿਸ ਹੈ ਉਹਨਾਂ ਦਾ, ਟੀਮ ਰੱਖੀ ਹੋਈ ਹੈ ਜਿਹੜਾ ਸਭ ਤੁਹਾਨੂੰ ਪ੍ਰੋਪਰ ਗਾਈਡੈਂਸ ਪ੍ਰੋਵਾਈਡ ਕਰਦਾ ਹੈ, ਤੁਹਾਨੂੰ ਇੱਕ ਇੱਕ ਸਟੈਪ ਕਲੀਅਰ ਕਰਦਾ ਹੈ, ਤੁਸੀਂ ਕਦੋਂ ਅਪਡੇਟ ਲੈਣਾ, ਤੁਹਾਡੀ ਫਾਈਲ ਲੱਗ ਵੀ ਗਈ ਹੈ ਤਾਂ ਵੀ ਤੁਹਾਨੂੰ ਪ੍ਰੋਪਰਲੀ ਅਪਡੇਟ ਕਰਦਾ ਹੈ। ਸੋ ਬਹੁਤ ਵੱਡਾ ਡਿਫਰੈਂਸ ਹੈ ਤੇ ਆਹੀ ਡਿਫਰੈਂਸ ਤੁਹਾਡੇ ਵੀਜ਼ਾ ਆਉਣ ਦੇ ਵਿੱਚ ਤੁਹਾਡੀ ਬਹੁਤ ਹੈਲਪ ਕਰਦਾ ਹੈ, ਕਿਉਂਕਿ ਜੇ ਤੁਸੀਂ ਐਕਸਪੀਰੀਅੰਸ ਕੰਸਲਟੈਂਟ ਤੋਂ ਅਪਲਾਈ ਕਰਦੇ ਹੋ ਤੇ ਤੁਹਾਡਾ ਜਿਹੜੇ ਵੀਜ਼ਾ ਚਾਂਸਿਸ ਹੈ, ਜਿੱਥੇ ਉਹ 70-80% ਹੁੰਦੇ, ਉਹ ਵੱਧ ਕੇ 90-95% ਤੱਕ ਚਲੇ ਜਾਂਦੇ ਹੈ। ਸੋ ਜੇ ਤੁਸੀਂ ਛੋਟੀ ਜਿਹੀ ਚੀਜ਼ ਦਾ ਧਿਆਨ ਰੱਖੋਗੇ ਤੇ ਡੈਫੀਨੇਟਲੀ ਜਿਹੜਾ ਤੁਹਾਡਾ ਡ੍ਰੀਮ ਹੈ ਬਾਹਰ ਜਾ ਕੇ ਪੜ੍ਹਨ ਦਾ, ਉਹ ਡੈਫੀਨੇਟਲੀ ਪੂਰਾ ਹੋਊਗਾ।